ਹਾਂਜੀ, ਤੁਸੀਂ ਸੋਚ ਰਹੇ ਹੋਵੋਗੇ ਵੀ ਭੈਣ ਨੇ ਇੱਕ ਪਾਣੀ ਦਾ ਗਲਾਸ, ਇੱਕ ਬਲੈਕ ਪੈਨ ਤੇ ਇੱਕ ਪੇਜ ਕਿਉਂ ਰੱਖਿਆ ਹੈਗਾ, ਕਿਉਂਕਿ ਤੁਸੀਂ ਪਹਿਲਾਂ ਵੀ ਇਸ ਚੀਜ਼ ਦੀ ਬਹੁਤ ਤਰ੍ਹਾਂ ਦੀਆਂ ਵੀਡੀਓ ਮੈਂ ਤੁਹਾਡੇ ਲਈ ਪਾਈਆਂ ਨੇ। ਆਪਣੇ ਮਨ ਦੇ ਵਿੱਚ ਨਾ ਬਹੁਤ ਬਲਬਲੇ ਉੱਠਦੇ ਨੇ। ਇੱਕ ਤਾਂ ਮੈਂ ਤੁਹਾਡਾ ਸਾਰਿਆਂ ਦਾ ਦਿਲੋਂ ਸ਼ੁਕਰਾਨਾ ਕਰਨਾ ਚਾਹੁੰਦੀ ਹਾਂ, ਕਿਉਂਕਿ ਜਿਸ ਦਿਨ ਦੀ ਮੈਂ ਇਸ ਤਰੀਕੇ ਦੀਆਂ ਗੁਰਬਾਣੀ ਦੀਆਂ ਤੁਹਾਨੂੰ ਵੀਡੀਓ ਪਾਉਣ ਲੱਗੀ ਹਾਂ ਤਾਂ ਬਹੁਤ ਹਜ਼ਾਰਾਂ ਹੀ ਭੈਣ ਭਰਾ ਮੈਨੂੰ ਮੈਸੇਜ ਕਰਦੇ ਨੇ ਕਿ ਦੀਦੀ, ਜੋ ਤੁਸੀਂ ਦੱਸਦੇ ਹੋ ਅਸੀਂ ਕਰਦੇ ਹਾਂ ਤਾਂ ਸਾਡੇ ਘਰ ਦੇ ਵਿੱਚ ਨਾ ਬਹੁਤ ਜ਼ਿਆਦਾ ਫਰਕ ਪਿਆ ਹੈਗਾ। ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਮੇਰਾ ਕਰਦੇ ਹੋ, ਇਸ ਵਿੱਚ ਮੇਰਾ ਕੋਈ ਧੰਨਵਾਦ ਨਹੀਂ, ਵਾਹਿਗੁਰੂ ਜੀ ਦਾ ਧੰਨਵਾਦ ਹੈ। ਕਿਉਂਕਿ ਬਹਾਨਾ ਚਾਹੇ ਕੋਈ ਵੀ ਹੈ, ਪਰ ਸਾਰੇ ਭੈਣ ਭਰਾ ਤੁਸੀਂ ਗੁਰਬਾਣੀ ਦੇ ਨਾਲ ਜੁੜ ਰਹੇ ਹੋ, ਇਸ ਤੋਂ ਵੱਡਾ ਮੇਰੇ ਲਈ ਕੋਈ ਚੀਜ਼ ਨਹੀਂ ਹੈਗੀ। ਬਹੁਤ ਭੈਣ ਭਰਾ ਇਦਾਂ ਦੇ ਵੀ ਨੇ ਜਿਹੜੇ ਕਹਿੰਦੇ ਨੇ ਵੀ ਦੀਦੀ, ਅਸੀਂ ਕਦੇ ਪਾਠ ਨਹੀਂ ਕੀਤਾ, ਪਰ ਤੁਹਾਨੂੰ ਦੇਖ ਕੇ, ਤੁਹਾਡੀਆਂ ਗੱਲਾਂ ਸੁਣ ਕੇ, ਜੋ ਤੁਸੀਂ ਦੱਸਦੇ ਹੋ ਉਹ ਕਰਕੇ ਨਾ ਸਾਡੀ ਜ਼ਿੰਦਗੀ ਬਦਲ ਚੁੱਕੀ ਹੈਗੀ। ਜਿਹੜੀ ਅੱਜ ਵਾਲੀ ਚੀਜ਼ ਹੈ ਨਾ, ਜਿਹੜਾ ਭੈਣ ਭਰਾ ਭਰੋਸਾ ਕਰਕੇ ਇਸ ਚੀਜ਼ ਨੂੰ ਕਰੇਗਾ ਨਾ, ਤਾਂ ਦੇਖਿਓ ਤੁਹਾਡੀ ਜ਼ਿੰਦਗੀ ਦੇ ਵਿੱਚ ਜਿਹੜੀ ਵੀ ਮੁਸ਼ਕਿਲ ਹੈ, ਜਿਹੜੀ ਵੀ ਡਿਪਰੈਸ਼ਨ ਹੈ, ਟੈਨਸ਼ਨ ਹੈ, ਤੁਹਾਨੂੰ ਲੱਗਦਾ ਵੀ ਮੈਂ ਕਾਮਯਾਬ ਨਹੀਂ ਹੋ ਸਕਦਾ, ਤਾਂ ਤੁਸੀਂ ਵਿਸ਼ਵਾਸ ਤੇ ਯਕੀਨ ਨਾਲ ਇਸ ਚੀਜ਼ ਨੂੰ ਕਰਿਓ, ਤਾਂ ਦੇਖਿਓ ਤੁਹਾਡੀ ਜ਼ਿੰਦਗੀ ਦੇ ਵਿੱਚ ਕਿਵੇਂ ਖੁਸ਼ੀਆਂ ਆਉਂਦੀਆਂ ਨੇ। ਜਿਹੜਾ ਕਿ ਮੈਂ ਤੁਹਾਨੂੰ ਪਹਿਲਾਂ ਦੱਸਦੀ ਆ ਨਾ ਵੀ ਪਾਠ ਕਰਨਾ, ਸਿਮਰਨ ਕਰਨਾ, ਉਹ ਤੁਸੀਂ ਉਸੇ ਤਰੀਕੇ ਨਾਲ ਲਗਾਤਾਰ ਆਪਦਾ ਜਾਰੀ ਰੱਖਣਾ। ਇਹ ਨਹੀਂ ਹੈਗਾ ਨਾ ਕਈ ਵਾਰੀ ਸੱਸੋ ਪੰਜ ਚ ਫਸ ਜਾਂਦੇ ਆ ਵੀ ਆਪਾਂ ਉਹ ਕਰੀਏ, ਇਹ ਕਰੀਏ। ਤੁਸੀਂ ਨਾਲ ਨਾਲ ਜਦੋਂ ਟਾਈਮ ਲੱਗਦਾ, ਪੰਜ ਦਸ ਮਿੰਟ ਦੀ ਗੱਲ ਹੁੰਦੀ ਜਿਹੜੀ ਮੈਂ ਤੁਹਾਨੂੰ ਦੱਸ ਦਿੰਨੀ ਆ, ਉਹਨੂੰ ਵੀ ਕਰਦੇ ਰਹੋ। ਇਸ ਚੀਜ਼ ਨੂੰ ਤੁਸੀਂ ਕੀ ਕਰਨਾ, ਤੁਸੀਂ ਇਸ ਤਰੀਕੇ ਦੇ ਨਾਲ ਪਲੇਨ ਪੇਜ ਲੈ ਲੈਣੇ ਨੇ। ਪਲੇਨ ਨਹੀਂ ਹੋਣਗੇ ਤਾਂ ਲਾਈਨਿੰਗ ਵਾਲੇ ਹੋਣਗੇ, ਉਹ ਲੈ ਲਓ। ਕੋਈ ਇਹ ਡਾਊਟ ਨਾ ਰੱਖਿਆ ਕਰੋ ਮਨ ਦੇ ਵਿੱਚ, ਛੋਟੀ ਛੋਟੀ ਗੱਲ ਦਾ ਵਹਿਮ ਨਾ ਕਰਿਆ ਕਰੋ ਨਾ। ਤਾਂ ਤੁਸੀਂ ਇਸ ਤਰੀਕੇ ਦੀਆਂ ਨਾ ਸਲਿੱਪਾਂ ਬਣਾ ਲੈਣੀਆਂ ਨੇ, ਤੁਸੀਂ ਇਕੱਠੀਆਂ ਬਣਾ ਕੇ ਰੱਖ ਲਓ ਜਾਂ ਤੁਸੀਂ ਛੋਟੀਆਂ ਬਣਾ ਕੇ ਰੱਖ ਲਓ। ਇਸ ਤਰੀਕੇ ਨਾਲ ਤੁਸੀਂ ਨੇ ਸਲਿੱਪਾਂ ਬਣਾ ਲੈਣੀਆਂ ਨੇ। ਫਿਰ ਤੁਸੀਂ ਲੈਣਾ ਹੈ ਮਾਰਕਰ, ਜਿਹੜਾ ਕਿ ਬਲੈਕ ਕਲਰ ਦਾ ਮਾਰਕਰ ਹੁੰਦਾ, ਉਹ ਲੈਣਾ ਤੁਸੀਂ ਨੇ। ਅਗਰ ਤੁਹਾਡੇ ਕੋਲੇ ਨਹੀਂ ਹੈਗਾ ਤਾਂ ਕੋਈ ਸਕੈਚ ਪੈਨ ਪਿਆ ਹੋਊਗਾ ਬੱਚਿਆਂ ਦਾ ਜਾਂ ਕੋਈ ਕਲਰਫੁਲ ਹੈ ਨਾ ਸਕੈਚ ਦੂਸਰੇ ਹੁੰਦੇ ਨੇ ਆਪਣੇ ਕੋਲੇ ਪੇਂਟ ਵਾਲੇ, ਉਦਾਂ ਦਾ ਕੋਈ ਕਲਰ ਹੋਊਗਾ। ਤਾਂ ਤੁਸੀਂ ਕਰਨਾ ਕੀ ਹੈਗਾ, ਇਹਦੇ ਵਿੱਚੋਂ ਨਾ ਛੋਟੇ ਛੋਟੀਆਂ ਸਲਿੱਪਾਂ ਕੱਟਣੀਆਂ ਨੇ। ਆਪਾਂ ਤਿੰਨ ਕੱਟ ਲਾਂਗੇ, ਦੇਖੋ ਆਪਾਂ ਇਸ ਤਰੀਕੇ ਨਾਲ ਇਹਦੀਆਂ ਆਪਾਂ ਨੇ ਤਿੰਨ ਕੱਟ ਲਈਆਂ। ਹਰ ਰੋਜ਼ ਤੁਸੀਂ ਤਿੰਨ ਕਰ ਲਓ, ਚਾਰ ਕਰ ਲਓ, ਜਦੋਂ ਵੀ ਤੁਸੀਂ ਵਿਹਲੇ ਹੋਵੋ ਨਾ, ਤੁਹਾਡਾ ਮਨ ਕਰੇ ਵੀ ਹੁਣ ਇਹ ਚੀਜ਼ ਨੂੰ ਮੈਂ ਕਰਨਾ ਹੈ, ਤੁਹਾਡੇ ਮਨ 'ਚ ਕਿਸੇ ਵੀ ਚੀਜ਼ ਦੀ ਦੁਵਿਧਾ ਹੋਵੇ, ਤੁਹਾਨੂੰ ਗੁੱਸਾ ਹੋਵੇ ਜਾਂ ਤੁਹਾਨੂੰ ਲੱਗਦਾ ਹੋਵੇ ਵੀ ਮੈਂ ਹੁਣ ਕਾਮਯਾਬ ਹੋਊਂਗਾ ਜਾਂ ਨਹੀਂ ਹੋਊਂਗਾ, ਅੱਜ ਮੈਂ ਤੁਹਾਨੂੰ ਇਹ ਚੀਜ਼ ਦੱਸਦੀ ਹਾਂ, ਤਾਂ ਦੇਖਿਓ ਤੁਸੀਂ ਕਿਵੇਂ ਚਮਤਕਾਰ ਤੁਹਾਡੀ ਜ਼ਿੰਦਗੀ ਦੇ ਵਿੱਚ ਹੁੰਦਾ। ਪਰ ਭਰੋਸਾ ਰੱਖਣਾ। ਕੋਈ ਤੁਸੀਂ ਇਹਨੂੰ ਜਾਦੂ ਦਾ ਨਾਮ ਦੇ ਦਿਓ, ਕੋਈ ਟੋਟਕੇ ਦਾ ਨਾਮ ਦੇ ਦਿਓ, ਕੁਝ ਵੀ ਦੇ ਦਿਓ, ਅਗਰ ਤੁਸੀਂ ਇਸ ਨੂੰ ਮੈਡੀਟੇਸ਼ਨ ਦਾ ਨਾਮ ਦੇਵੋਗੇ ਨਾ, ਆਪਣੀ ਜ਼ਿੰਦਗੀ ਦੇ ਵਿੱਚ ਇੱਕ ਮੋਟੀਵੇਸ਼ਨ ਦਾ, ਪੋਜ਼ਿਟਿਵਿਟੀ ਦਾ ਨਾਮ ਦੇਵੋਗੇ, ਤਾਂ ਬਹੁਤ ਜ਼ਿਆਦਾ ਤੁਹਾਡੀ ਜ਼ਿੰਦਗੀ ਦੇ ਵਿੱਚ ਸਕਸੈਸ ਹੋਵੋਗੇ।
ਤਾਂ ਜਿਵੇਂ ਲਾ ਲਓ ਤੁਹਾਨੂੰ ਮਨ ਦੇ ਵਿੱਚ ਦੁਵਿਧਾ ਵੀ ਤੁਹਾਨੂੰ ਕਿਸੇ ਤੇ ਗੁੱਸਾ ਆ ਰਿਹਾ ਹੈ ਨਾ, ਤੁਸੀਂ ਚਾਹੁੰਦੇ ਹੋ ਵੀ ਜਿਵੇਂ ਭੈਣ ਭਰਾ ਮੈਨੂੰ ਬਹੁਤ ਦੱਸਦੇ ਨੇ ਵੀ ਜਦੋਂ ਪਾਠ ਕਰਦੇ ਉਦੋਂ ਬਹੁਤ ਗੁੱਸਾ, ਉਹ ਇੱਕ ਸੁਭਾਵਿਕ ਹੈ। ਗੁਰਬਾਣੀ ਪੜ੍ਹਨ ਨੂੰ ਆਪਾਂ ਨੂੰ ਨਾ ਜਿਹੜੀਆਂ ਨੈਗੇਟਿਵਿਟੀ, ਮਾੜੀਆਂ ਸ਼ਕਤੀਆਂ ਨੇ, ਉਹ ਹਟਾਉਂਦੀਆਂ ਨੇ। ਇਸੇ ਕਰਕੇ ਆਪਾਂ ਨੂੰ ਗੁਰਬਾਣੀ ਪੜ੍ਹਨ ਵੇਲੇ ਗੁੱਸਾ ਆਉਂਦਾ, ਤੁਸੀਂ ਪੜ੍ਹੀ ਚਲੋ, ਪੜ੍ਹੀ ਚਲੋ, ਪੰਜ ਚਾਰ ਦਿਨਾਂ ਦੇ ਵਿੱਚ ਆਪਣੇ ਆਪ ਹੀ ਠੀਕ ਹੋ ਜਾਊਗਾ। ਇਸ ਚੀਜ਼ ਦੇ ਉੱਪਰ ਤੁਸੀਂ ਲਿਖਣਾ ਕੀ ਹੈਗਾ? ਤੁਸੀਂ ਲਿਖਣਾ, ਜਿਵੇਂ ਤੁਸੀਂ ਲਾ ਲਓ ਵੀ ਤੁਹਾਡਾ ਕੋਈ ਕੰਮ ਬਣਾ, ਤੁਸੀਂ ਚਾਹੁੰਦੇ ਵੀ ਨੌਕਰੀ ਹੈ ਨਾ, ਵੀ ਮੈਨੂੰ ਨੌਕਰੀ ਮਿਲ ਜੇ, ਤਾਂ ਤੁਸੀਂ ਇਹਦੇ ਉੱਪਰ ਲਿਖ ਦਿਓ ਨੌਕਰੀ। ਜੋ ਵੀ ਤੁਸੀਂ ਜਿਹੜੀ ਨੌਕਰੀ ਚਾਹੁੰਦੇ ਹੋ, ਤੁਸੀਂ ਡਾਕਟਰ ਬਣਨਾ ਚਾਹੁੰਦੇ ਹੋ, ਤੁਸੀਂ ਇੰਜੀਨੀਅਰ ਬਣਨਾ ਚਾਹੁੰਦੇ ਹੋ, ਤੁਸੀਂ ਆਪਣਾ ਟੀਚਰ ਬਣਨਾ ਚਾਹੁੰਦੇ ਹੋ, ਤੁਸੀਂ ਕੁਝ ਵੀ ਬਣਨਾ ਚਾਹੁੰਦੇ ਹੋ ਹਨਾ, ਉਹ ਲਿਖ ਦਿਓ। ਅਗਰ ਤੁਸੀਂ ਚਾਹੁੰਦੇ ਵੀ ਤੁਹਾਡਾ ਬਿਜ਼ਨਸ ਚੱਲ ਪਏ, ਤੁਹਾਡੀ ਦੁਕਾਨ ਚੱਲ ਪਏ, ਜਾਂ ਕੁਝ ਵੀ ਹੈ ਨਾ, ਤੁਹਾਡਾ ਦੁਕਾਨ ਦਾ ਕੰਮ ਨਹੀਂ ਚੱਲ ਰਿਹਾ, ਤੁਹਾਡਾ ਬਿਜ਼ਨਸ ਨਹੀਂ ਚੱਲ ਰਿਹਾ, ਤੁਹਾਡਾ ਸਿਰ ਕਰਜ਼ਾ ਹੈਗਾ, ਕੁਝ ਵੀ ਲਿਖ ਸਕਦੇ ਹੋ। ਮੈਂ ਜਿਵੇਂ ਇਹ ਨਹੀਂ ਹੈਗਾ ਨਾ ਤੁਸੀਂ ਮੈਨੂੰ ਪੁੱਛਦੇ ਹੋ ਫਿਰ ਬਾਅਦ ਦੇ ਵਿੱਚ ਵੀ ਭੈਣੇ ਬੇਟੇ ਵਾਸਤੇ ਕਰ ਲਈਏ, ਬੇਟੀ ਵਾਸਤੇ ਕਰ ਲਈਏ, ਕੁਝ ਵੀ ਨਾ, ਜਾਂ ਤੁਹਾਡੇ ਬਹੁਤ ਭੈਣ ਭਰਾਵਾਂ ਦੇ ਮੈਨੂੰ ਮੈਸੇਜ ਆਉਂਦੇ ਨੇ ਵੀ ਸਾਡਾ ਬੇਟਾ ਬਦਲ ਚੁੱਕਿਆ, ਸਾਡੀ ਬੇਟੀ ਬਦਲ ਚੁੱਕਿਆ, ਤੁਸੀਂ ਉਹਦਾ ਨਾਮ ਲਿਖ ਲੈਣਾ ਤੇ ਤੁਸੀਂ ਉੱਪਰ ਪੋਜ਼ਿਟਿਵ ਲਿਖਣਾ। ਜਿਵੇਂ ਲਿਖ ਲਿਆ ਨੌਕਰੀ, ਵਾਹਿਗੁਰੂ ਜੀ ਮੈਨੂੰ ਨੌਕਰੀ ਮਿਲ ਰਹੀ ਹੈ, ਮੈਂ ਅਫਸਰ ਲੱਗ ਚੁੱਕਿਆ ਹਾਂ। ਹਾਂ, ਹੁਣ ਦੇ ਵਿੱਚ ਹਨਾ, ਪ੍ਰੈਜ਼ੈਂਟ ਦੇ ਵਿੱਚ ਲਿਖਣਾ, ਫਿਊਚਰ 'ਚ ਨਹੀਂ ਲਿਖਣਾ, ਪਾਸਟ 'ਚ ਨਹੀਂ ਲਿਖਣਾ। ਫਿਰ ਇਹਨੂੰ ਤੁਸੀਂ ਨੇ ਇਸ ਤਰੀਕੇ ਨਾਲ ਪਾਣੀ ਦੇ ਵਿੱਚ ਪਾ ਦੇਣਾ। ਪਾਉਣ ਤੋਂ ਪਹਿਲਾਂ ਤੁਸੀਂ ਕਰਨਾ ਕੀ ਹੈ, ਇਹ ਪਾਣੀ ਲੈ ਕੇ ਕੱਚ ਦੇ ਗਲਾਸ ਦੇ ਵਿੱਚ ਹੀ ਲੈਣਾ, ਕਿਉਂਕਿ ਬਹੁਤ ਭੈਣ ਭਰਾ ਮੈਨੂੰ ਇਹ ਵੀ ਪੁੱਛਦੇ ਨੇ ਦੀਦੀ ਕੱਚ ਦਾ ਗਲਾਸ ਹੀ ਕਿਉਂ ਲੈਣਾ? ਕਿਉਂਕਿ ਕੱਚ ਦਾ ਗਲਾਸ ਜਿਹੜਾ ਹੁੰਦਾ ਹੈਗਾ ਇਹ ਇੱਕ ਮੈਗਨੇਟ, ਜਿਵੇਂ ਇੱਕ ਜਾਦੂ ਹੁੰਦਾ ਹੈ ਬਸ ਹਨਾ, ਲਾ ਲਓ ਤੁਸੀਂ ਵੀ ਪਾਰਦਰਸ਼ੀ ਹੋਣ ਦੇ ਨਾਲ ਨਾਲ ਨਾ ਇਹ ਤੁਹਾਡੀ ਜ਼ਿੰਦਗੀ ਦੇ ਵਿੱਚ ਇੱਕ ਬਹੁਤ ਪੋਜ਼ਿਟਿਵਿਟੀ ਦਿੰਦਾ ਹੈਗਾ। ਤਾਂ ਤੁਸੀਂ ਕਰਨਾ ਕੀ ਹੈ, ਇਹਦੇ ਵਿੱਚ ਨਾ ਡਲੀਆਂ ਵਾਲਾ ਨਮਕ ਲੈ ਕੇ ਆਉਣਾ, ਦਸ ਰੁਪਏ ਦਾ, ਪੰਜ ਰੁਪਏ ਦਾ ਡਲੀਆਂ ਵਾਲਾ ਨਮਕ ਲਿਆਇਓ, ਉਹਨੂੰ ਤੁਸੀਂ ਰੱਖ ਲਿਓ ਕੋਲੇ। ਜਿੰਨੀ ਵੀ ਤੁਹਾਡੀ ਗੱਲ ਹੋਊਗੀ ਨਾ, ਕੁਝ ਵੀ ਤੁਸੀਂ ਲਿਖਣਾ ਹੈਗਾ, ਤਾਂ ਪਹਿਲਾਂ ਇੱਕ ਡਲੀ ਤੁਸੀਂ ਨਮਕ ਦੀ ਪਾ ਦੇਣੀ ਹੈ, ਫਿਰ ਇਸ ਤਰੀਕੇ ਨਾਲ ਮਾਰਕਰ ਨਾਲ ਤੁਸੀਂ ਨੇ ਲਿਖ ਲੈਣਾ, ਫਿਰ ਹੌਲੀ ਹੌਲੀ ਨਾ ਇਸ ਨੂੰ ਨਾ ਪਾਣੀ ਦੇ ਵਿੱਚ ਇਸ ਤਰੀਕੇ ਨਾਲ ਘੋਲ ਦੇਣਾ ਹੈ ਇਦਾਂ, ਤੇ ਆਪਣੇ ਮਨ ਦੇ ਵਿੱਚ ਬਸ ਸੋਚਦੇ ਰਹਿਣਾ ਕਿ ਮੈਨੂੰ ਹੁਣ ਵਾਹਿਗੁਰੂ ਜੀ ਨੌਕਰੀ ਜ਼ਰੂਰ ਦੇਣਗੇ, ਮੈਂ ਆਪਣੀ ਐਪਲੀਕੇਸ਼ਨ ਜਿਹੜੀ ਨਾ ਹੈ ਉਹ ਬ੍ਰਹਿਮੰਡ ਦੇ ਵਿੱਚ, ਯੂਨੀਵਰਸ ਦੇ ਵਿੱਚ ਲਗਾ ਦਿੱਤੀ ਹੈ, ਮੈਨੂੰ ਪਤਾ ਹੈ ਕਿ ਵਾਹਿਗੁਰੂ ਜੀ ਮੇਰੀ ਕਿਸਮਤ ਜ਼ਰੂਰ ਬਦਲਣਗੇ। ਇਸ ਤਰੀਕੇ ਨਾਲ ਤੁਸੀਂ ਉਹਨੂੰ ਵਿੱਚ ਮੈਲਟ ਕਰ ਦੇਣਾ, ਘੋਲ ਦੇਣਾ ਹੈਗਾ। ਫਿਰ ਤੁਸੀਂ ਹੋਰ ਜੋ ਵੀ ਤੁਹਾਡੇ ਮਨ ਦੇ ਵਿੱਚ ਦੁਵਿਧਾ, ਤੁਹਾਨੂੰ ਦਿਨੇ ਕੋਈ ਲੱਗਦਾ ਤੁਹਾਨੂੰ ਪਰਿਵਾਰ ਦੇ ਵਿੱਚ ਜਿਵੇਂ ਲੜਾਈ ਝਗੜਾ, ਕਿਸੇ ਤੇ ਗੁੱਸਾ ਆਉਂਦਾ ਨਾ, ਆਪਾਂ ਨੂੰ ਹੁੰਦਾ ਵੀ ਆਪਣੇ ਪਰਿਵਾਰ ਦਾ ਕਿਸੇ ਦਾ ਸੁਭਾਅ ਬਦਲ ਜੇ ਹਨਾ, ਬਹੁਤ ਗੁੱਸਾ ਕਰਦਾ ਉਹ ਜਾਂ ਕੰਮ ਨਹੀਂ ਕਰਦਾ ਉਹ, ਤਾਂ ਤੁਸੀਂ ਇਹਦੇ ਉੱਪਰ ਲਿਖੋ ਜਿਵੇਂ ਮੇਰੀ ਪਤਨੀ ਗੁੱਸਾ ਬਹੁਤ ਕਰਦੀ ਆ, ਗੱਲ ਨਹੀਂ ਮੰਨਦੀ, ਜਾਂ ਮੇਰਾ ਪਤੀ ਕੰਮ ਨਹੀਂ ਕਰਦਾ ਹਨਾ, ਕੁਝ ਵੀ ਤੁਸੀਂ ਜੋ ਵੀ ਤੁਹਾਡੇ ਮਨ ਦੇ ਵਿੱਚ, ਜਾਂ ਮੇਰਾ ਬੇਟਾ ਗੱਲ ਨਹੀਂ ਮੰਨਦਾ, ਉਹ ਕੰਮ ਕਰਨ ਲੱਗ ਜੇ, ਪੜ੍ਹਨ ਲੱਗ ਜੇ, ਕੁਝ ਵੀ, ਫਿਰ ਉਹਨੂੰ ਤੁਸੀਂ ਇਦਾਂ ਹੀ ਕਰ ਦੇਣਾ। ਹੁਣ ਤੁਸੀਂ ਕਹੋਗੇ ਵੀ ਇਸ ਪਾਣੀ ਦਾ ਕੀ ਕਰਨਾ? ਇਸ ਪਾਣੀ ਨੂੰ ਜਦੋਂ ਆਪਾਂ ਨੇ ਇੱਕ ਚੀਜ਼ ਕਰ ਲੈਣੀ ਹੈਗੀ, ਤਾਂ ਇਸ ਚੀਜ਼ ਪਾਣੀ ਨੂੰ ਤੁਸੀਂ ਬਾਹਰ ਜਾ ਕੇ ਆਪਣਾ ਜਿਹੜਾ ਕੋਈ ਪੌਦਾ ਵਗੈਰਾ ਕੋਈ ਵੀ ਤੁਹਾਡੇ ਘਰ ਦੇ ਵਿੱਚ ਲਗਾਇਆ ਹੋਇਆ, ਉਹਦੀ ਜੜ ਦੇ ਵਿੱਚ ਪਾ ਦੇਣਾ ਹੈ। ਇਸ ਚੀਜ਼ ਨੂੰ ਤੁਸੀਂ ਨੇ ਹਰ ਰੋਜ਼ ਕਰਨਾ। ਹੁਣ ਅੱਗੇ ਕੀ ਕਰਨਾ ਉਹ ਮੈਂ ਤੁਹਾਨੂੰ ਆਓ ਦੱਸਦੀ ਹਾਂ।
ਹਾਂਜੀ, ਇਹ ਜਿਹੜੀ ਮੈਂ ਚੀਜ਼ ਤੁਹਾਨੂੰ ਦੱਸੀ ਹੈ ਨਾ, ਇਹ ਤੁਹਾਡੀ ਜ਼ਿੰਦਗੀ ਨੂੰ ਨਾ ਇੰਨੀ ਪੋਜ਼ਿਟਿਵਿਟੀ ਦੇ ਨਾਲ ਭਰ ਦੇਗੀ ਨਾ ਕਿ ਜਿਹੜੇ ਤੁਹਾਡੇ ਕੰਮ ਨੇ ਨਾ, ਉਹ ਬ੍ਰਹਿਮੰਡ ਯੂਨੀਵਰਸ ਦੇ ਵਿੱਚ ਨਾ ਆਪਣੇ ਆਪ ਹੀ ਚੱਲਣ ਲੱਗ ਜਾਣਗੇ। ਤੁਸੀਂ ਕਈ ਭੈਣ ਭਰਾਵਾਂ ਨੂੰ ਫਿਰ ਵੀ ਮਨ ਦੇ ਵਿੱਚ ਆ ਜਾਂਦਾ ਵੀ ਐਂ ਕਿਵੇਂ ਹੋ ਜਾਊਗਾ। ਹੁਣ ਤੁਸੀਂ ਦੇਖੋ, ਜਿਹੜੇ ਫੋਨ ਨੇ ਆਪਣੀਆਂ ਨਾ ਵਾਇਰਸ ਦੇ ਜਿਹੜੇ ਕਿ ਆਉਂਦੀਆਂ ਨਾ, ਇਹ ਕੋਈ ਤਾਰ ਨਹੀਂ ਕਿਤੇ ਹੈਗੀ, ਕੁਝ ਹੋਰ ਨਹੀਂ ਹੈਗਾ ਨਾ, ਇਹ ਵੀ ਇੱਕ ਨਾ ਤਰੰਗਾਂ ਦੇ ਰਾਹੀਂ, ਇੱਕ ਕਿਰਨਾਂ ਦੇ ਰਾਹੀਂ ਹੀ ਆਉਂਦੀਆਂ ਨੇ। ਤੁਹਾਨੂੰ ਕੋਈ ਬਿਮਾਰੀ ਲੱਗਦੀ ਆ, ਉਹ ਵੀ ਇੱਕ ਵਾਇਰਸ ਦੇ ਤਰੀਕੇ ਨਾਲ ਹੀ ਲੱਗਦੀ ਆ। ਤੁਹਾਨੂੰ ਇਹ ਤਾਂ ਨਹੀਂ ਹੈਗਾ ਵੀ ਤੁਹਾਨੂੰ ਬੁਖਾਰ ਚੜ ਗਿਆ, ਕੋਈ ਬੁਖਾਰ ਕੋਈ ਚੀਜ਼ ਆ, ਉਹ ਵੀ ਇੱਕ ਵਾਇਰਸ ਹੈ ਜਿਹੜਾ ਕਿ ਬ੍ਰਹਿਮੰਡ ਦੇ ਵਿੱਚ, ਯੂਨੀਵਰਸ ਦੇ ਵਿੱਚ ਤੁਰਦੇ ਫਿਰਦੇ ਆ ਹਨਾ। ਥੋੜੀ ਜਿਹੀ ਆਪਾਂ ਨੂੰ ਇਨਫੈਕਸ਼ਨ ਹੋਈ ਕਿਸੇ ਚੀਜ਼ ਤੋਂ ਤਾਂ ਆਪਾਂ ਨੂੰ ਉਹ ਬਿਮਾਰੀ ਹੋ ਜਾਂਦੀ ਹੈ। ਇਸੇ ਤਰੀਕੇ ਦੇ ਨਾਲ ਤੁਸੀਂ ਦੇਖਿਆ ਹੋਣਾ, ਬਹੁਤ ਇਨਸਾਨ ਇਦਾਂ ਦੇ ਨੇ ਜਿਹੜੇ ਕਿ ਸਾਰੀ ਉਮਰ ਨਾ ਦਵਾਈਆਂ ਖਾ ਖਾ ਕੇ ਅੱਕ ਜਾਂਦੇ ਨੇ, ਡਿਪਰੈਸ਼ਨ ਦੀ ਬਿਮਾਰੀ ਨਹੀਂ ਉਹਨਾਂ ਦੀ ਜਾਂਦੀ। ਪਰ ਜਦੋਂ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕੋਈ ਅਜਿਹਾ ਇਨਸਾਨ ਆ ਜਾਂਦਾ ਹੈ ਨਾ, ਜਿਹੜੇ ਕਿ ਉਹਨਾਂ ਨੂੰ ਹਰ ਟਾਈਮ ਪੋਜ਼ਿਟਿਵ, ਹਰ ਟਾਈਮ, ਮੈਂ ਆਪਦੀ ਲਾਈਫ ਨੂੰ ਨਾ ਤੁਹਾਡੇ ਸਾਹਮਣੇ ਰੱਖ ਕੇ ਤੁਹਾਡੇ ਨਾਲ ਦੱਸ ਰਹੀ ਹਾਂ ਕਿ ਜਿਹੜੀਆਂ ਭੈਣਾਂ ਕਹਿੰਦੀਆਂ ਨੇ ਵੀ ਸਾਡਾ ਪਤੀ ਸ਼ਰਾਬ ਨਹੀਂ ਛੱਡਦਾ, ਜਾਂ ਪਤੀ ਕਹਿੰਦੇ ਜਾਂ ਮਾਵਾਂ ਕਹਿੰਦੇ ਸਾਡੇ ਬੱਚੇ ਨਹੀਂ, ਤੁਸੀਂ ਨਾ ਥੋੜਾ ਜਿਹਾ ਨਾ ਉਸ ਚੀਜ਼ ਨੂੰ ਨਾ ਕਰ ਦਿਓ। ਜਿਵੇਂ ਕਿਸੇ ਭੈਣ ਨੂੰ ਮੈਂ ਕਹਤਾ ਵੀ ਤੂੰ ਮੇਰਾ ਪਤੀ ਇਦਾਂ ਸ਼ਰਾਬ ਛੱਡ ਜਾਊਗਾ, ਤੂੰ ਆਹ ਚੀਜ਼ ਕਰ, ਉਹ ਇੱਕ ਦੋ ਦਿਨ ਕਰੇਗੀ, ਫਿਰ ਉਹ ਪਤੀ ਉਹੀ ਚੀਜ਼ ਕਰ ਕਰੀ ਜਾਂਦਾ ਕਿ ਉਹਨੇ ਤਾਂ ਰੂਟੀਨ ਕਰਨਾ ਹੈ ਜੀ। ਇਹ ਨਹੀਂ ਹੁੰਦਾ ਵੀ ਇੱਕ ਦੋ ਦਿਨ ਦੇ ਵਿੱਚ ਕੁਝ ਨਹੀਂ ਹੁੰਦਾ ਹੁੰਦਾ। ਜਿਵੇਂ ਹੁਣ ਫਸਲ ਬੀਜੀ ਹੈ, ਉਹਨੂੰ ਵੀ ਘੱਟੋ ਘੱਟ ਛੇ ਮਹੀਨੇ ਤਾਂ ਲੱਗਣਗੇ ਹਨਾ। ਥੋੜਾ ਜਿਹਾ ਸਬਰ ਕਰਿਆ ਕਰੋ, ਕਿਉਂਕਿ ਜਿਹੜੇ ਭੈਣ ਭਰਾ ਮਿਹਨਤ, ਸਬਰ ਤੇ ਵਾਹਿਗੁਰੂ ਜੀ ਦਾ ਸਿਮਰਨ ਕਰਦੇ ਨੇ ਨਾ, ਤਾਂ ਉਹਨੂੰ ਭਾਗ ਲੱਗਦੇ ਹੀ ਲੱਗਦੇ ਨੇ। ਦੇਖੋ, ਮੇਰੇ ਕਮੈਂਟ ਪੜ੍ਹ ਲਿਆ ਕਰੋ, ਤੁਹਾਨੂੰ ਨਾ ਇਹ ਨਹੀਂ ਹੈਗਾ ਵੀ ਕਈ ਨੂੰ ਹੁੰਦਾ ਵੀ ਹਨਾ ਉਹੀ ਬਹੁਤ ਭੈਣ ਭਰਾਵਾਂ ਦੀ ਜ਼ਿੰਦਗੀ ਦੇ ਵਿੱਚ ਅਜਿਹੇ ਵੀ ਭੈਣ ਭਰਾ ਮੇਰੇ ਨਾਲ ਜੁੜੇ ਨੇ ਜਿਹੜੇ ਕਿ YouTube ਨਹੀਂ ਭੱਬਲ ਭੂਸੇ ਚ ਪਾ ਰੱਖੇ ਸੀ। ਉਹ ਕਹਿੰਦੇ ਸੀ ਵੀ ਦੀਦੀ ਅਸੀਂ ਕੀ ਕਰੀਏ, ਸਾਨੂੰ ਕੁਝ ਨਹੀਂ ਪਤਾ ਲੱਗਦਾ। ਤਾਂ ਪਲੀਜ਼ ਹਰ ਇੱਕ ਚੀਜ਼ ਨੂੰ ਨਾ ਪੋਜ਼ਿਟਿਵ ਤਰੀਕੇ ਦੇ ਨਾਲ ਹਰ ਇੱਕ ਚੀਜ਼ ਨੂੰ ਸਮਝ ਕੇ ਕੋਸ਼ਿਸ਼ ਕਰਿਆ ਕਰੋ। ਜੋ ਨੌਲੇਜ ਤੁਹਾਨੂੰ ਮਿਲਦੀ ਹੈ ਤੁਹਾਨੂੰ ਇਕੱਠੀ ਕਰਿਆ ਕਰੋ ਤੇ ਇਹ ਚੀਜ਼ ਨੂੰ ਤੁਸੀਂ ਕਰਨ ਲੱਗੋ ਤਾਂ ਦੇਖਿਓ ਤੁਹਾਡੀ ਜ਼ਿੰਦਗੀ ਦੇ ਵਿੱਚ ਕਿਵੇਂ ਬਰਕਤਾਂ ਆਉਂਦੀਆਂ ਨੇ। ਕਦੇ ਵੀ ਤੁਹਾਨੂੰ ਲੱਗਦਾ ਵੀ ਤੁਹਾਡਾ ਕੋਲ ਰੁਜ਼ਗਾਰ ਹੈਗਾ, ਉਹ ਤਰੱਕੀ ਵੱਲ ਨਹੀਂ, ਪਿੱਛੇ ਨੂੰ ਜਾ ਰਿਹਾ ਹਨਾ। ਜਿਵੇਂ ਕਿ ਬਹੁਤ ਭੈਣ ਭਰਾਵਾਂ ਦੇ ਨੇ ਜਿਹੜੇ ਕਿ ਬੱਚੇ ਕਹਿੰਦੇ ਨੇ ਵੀ ਸਾਡਾ ਰਿਸ਼ਤਾ ਨਹੀਂ ਹੋ ਰਿਹਾ, ਤਾਂ ਤੁਸੀਂ ਉਹ ਚੀਜ਼ ਇਹਦੇ ਵਿੱਚ ਕਰ ਸਕਦੇ ਹੋ। ਲਗਾਤਾਰ ਕਰਨਾ, ਜਦੋਂ ਵੀ ਟਾਈਮ ਲੱਗੇ, ਸਵੇਰੇ ਲੱਗੇ, ਦੁਪਹਿਰੇ ਲੱਗੇ, ਸ਼ਾਮ ਨੂੰ ਲੱਗੇ, ਜਦੋਂ ਵੀ ਤੁਹਾਨੂੰ ਟਾਈਮ ਲੱਗਦਾ ਤਾਂ ਤੁਸੀਂ ਇਸ ਚੀਜ਼ ਨੂੰ ਕਰਨਾ। ਇਹ ਚੀਜ਼ ਨੂੰ ਕਰਨ ਦੇ ਨਾਲ ਤੁਹਾਡੀ ਜ਼ਿੰਦਗੀ ਦੇ ਵਿੱਚ ਕਿੰਨਾ ਬਦਲਾਅ ਆਏਗਾ ਤੁਹਾਡੇ ਸਾਹਮਣੇ ਹੋਵੇਗਾ। ਤੇ ਪਾਣੀ ਨੂੰ ਮੈਂ ਤੁਹਾਨੂੰ ਦੱਸਿਆ ਵੀ ਇਹਨੂੰ ਬਾਹਰ ਡੋਲ ਕੇ ਆਉਣਾ। ਤੁਹਾਡੇ ਸਾਰਿਆਂ ਕੋਲ ਨਾ ਇਹ ਬਹੁਤ ਸ਼ੁਭ ਸਮਾਂ ਹੈਗਾ, ਕਿਉਂਕਿ ਹਜੇ ਨਾ ਤਾਂ ਜ਼ਿਆਦਾ ਕੰਮਾਂ ਦਾ ਵੀ ਟਾਈਮ ਨਹੀਂ, ਚਲੋ ਮੇਰੀਆਂ ਭੈਣਾਂ ਨੂੰ ਤਾਂ ਸਫਾਈ ਦਾ ਜ਼ਿਆਦਾ ਚੱਲ ਰਿਹਾ, ਪਰ ਜਦੋਂ ਵੀ ਤੁਹਾਨੂੰ ਟਾਈਮ ਲੱਗਦਾ ਹੈ ਨਾ, ਉਸੇ ਟਾਈਮ ਤੁਸੀਂ ਆਪਦਾ ਸਿਮਰਨ ਵੀ ਕਰੋ। ਸਿਮਰਨ ਦੇ ਨਾਲ ਤੁਸੀਂ ਅਰਦਾਸਾਂ ਬੇਨਤੀਆਂ ਜੋਦੜੀਆਂ ਕਰੋ। ਤੇ ਦੂਸਰਾ ਜੋ ਮੈਂ ਤੁਹਾਨੂੰ ਇਹ ਦੱਸਿਆ ਹੈਗਾ, ਇਸ ਚੀਜ਼ ਨੂੰ ਵੀ ਕਰੋ। ਤੇ ਇਹਦੇ ਵਿੱਚ ਜਿਹੜਾ ਨਮਕ ਪਾਉਣਾ, ਡਲੀ ਵਾਲਾ ਹੀ ਪਾਉਣਾ ਹੈਗਾ, ਕਿਉਂਕਿ ਡਲੀ ਵਾਲੇ ਨਮਕ ਨੂੰ ਤੁਸੀਂ ਨਾ ਮੈਂ ਪਹਿਲਾਂ ਤੁਹਾਨੂੰ ਕਿਹਾ ਸੀ ਵੀ ਪੌਦੇ ਦੇ ਵਿੱਚ ਪਾ ਦਿਓ ਕਿਸੇ ਦੇ ਵੀ, ਤਾਂ ਇੱਕ ਪੌਦੇ ਦੇ ਵਿੱਚ ਨਹੀਂ ਪਾਉਣਾ, ਕਿਉਂਕਿ ਨਮਕ ਨਾਲ ਕਈ ਵਾਰੀ ਪੌਦੇ ਨੂੰ ਨੁਕਸਾਨ ਵੀ ਹੋਣ ਲੱਗ ਜਾਂਦਾ। ਤਾਂ ਤੁਸੀਂ ਪੌਦਾ ਹੈਗਾ ਤਾਂ ਕੋਈ ਪੌਦਿਆਂ ਦੇ ਵਿੱਚ ਪਾ ਦਿਆ ਕਰੋ, ਨਹੀਂ ਫਿਰ ਤੁਸੀਂ ਬਾਹਰ ਆਪਣਾ ਜਿਹੜਾ ਮੇਨ ਗੇਟ ਹੈ ਨਾ, ਉਹਦੇ ਕੌਲੇ ਵਗੈਰਾ ਤੇ ਪਾ ਦੇਣੀ। ਜਿਹੜਾ ਇਹ ਨਮਕ ਹੈਗਾ, ਇਹਦੇ ਵਿੱਚ ਤੁਸੀਂ ਜਿੰਨੀਆਂ ਪਰਚੀਆਂ ਲਿਖੋਗੇ ਉਨੀ ਡਲੀਆਂ ਪਾਉਣੀਆਂ ਨੇ। ਇਹ ਨਹੀਂ ਹੈਗਾ ਵੀ ਆਪਾਂ ਪਰਚੀ ਤਾਂ ਇੱਕ ਲਿਖੀਏ ਤੇ ਡਲੀਆਂ ਆਪਾਂ ਦਸ ਪਾ ਦਈਏ। ਇੱਕ ਪਰਚੀ ਲਿਖੀ ਹੈ ਤਾਂ ਇੱਕੋ ਹੀ ਪਾਉਣੀ ਹੈ। ਤੇ ਹਰ ਟਾਈਮ ਨਾ ਆਪਣੇ ਦਿਮਾਗ ਦੇ ਵਿੱਚ ਹਰ ਟਾਈਮ ਜਦੋਂ ਤੁਰਦੇ ਫਿਰਦੇ ਹੋ ਨਾ, ਤੁਸੀਂ ਬਸ ਸਿਮਰਨ ਕਰਨਾ। ਚਾਹੇ ਤੁਸੀਂ ਵਾਹਿਗੁਰੂ ਸਿਮਰਨ ਕਰ ਲਓ, ਚਾਹੇ ਤੁਸੀਂ ਮੂਲ ਮੰਤਰ ਕਰ ਲਓ, ਚਾਹੇ ਜੋ ਮੈਂ ਸ਼ਬਦ ਤੁਹਾਨੂੰ ਬਹੁਤ ਵਾਰ ਦੱਸੇ ਨੇ, ਚਾਹੇ ਤੁਸੀਂ ਸ਼ਬਦ ਕਰ ਲਓ। ਤਾਂ ਤੁਸੀਂ ਤੁਰਦੇ ਫਿਰਦੇ ਨਾ ਜਿਵੇਂ ਹਰ ਟਾਈਮ ਬਸ ਜਿਵੇਂ ਮੇਰੀ ਆਦਤ ਹੈ, ਖੁਦ ਦੀ ਆਦਤ ਮੈਂ ਤੁਹਾਨੂੰ ਦੱਸਦੀ ਹਾਂ, ਜਿਵੇਂ ਕੋਈ ਕੰਮ ਹੈਗਾ ਨਾ, ਆਪਾਂ ਕਹੀ ਜਾਂਦੇ ਹਾਂ ਵਾਹਿਗੁਰੂ ਜੀ ਮੇਰਾ ਆਹ ਕੰਮ ਬਣ ਜੇ, ਵਾਹਿਗੁਰੂ ਜੀ ਮੇਰਾ ਇਹ ਹੋ ਜੇ, ਵਾਹਿਗੁਰੂ ਜੀ ਆਹ ਵੀ ਜਦੋਂ ਆਪਣੇ ਮਨ ਦੇ ਵਿੱਚੋਂ ਕੋਈ ਪਤਾ ਨਹੀਂ, ਕਹਿੰਦੇ ਚੌਵੀ ਘੰਟਿਆਂ ਦੇ ਵਿੱਚ ਨਾ ਇੱਕ ਵਾਰੀ ਵਾਹਿਗੁਰੂ ਜੀ ਤੁਹਾਡੀ ਜ਼ਰੂਰ ਸੁਣਦੇ ਆ। ਕਿਉਂਕਿ ਜਿੰਨਾ ਤੁਸੀਂ ਆਪਣੇ ਦੁੱਖ ਦੇ ਵਿੱਚ ਫਸੀ ਜਾਓਗੇ, ਓਨਾ ਹੀ ਤੁਸੀਂ ਦਲਦਲ ਦੇ ਵਿੱਚ ਧਸੀ ਜਾਓਗੇ। ਜਿੰਨਾ ਤੁਸੀਂ ਪਖੰਡੀਆਂ 'ਚ ਫਸ ਜਾਓਗੇ ਓਨੇ ਇਹ ਦੇਖੋ ਘਰ ਦੇ ਵਿੱਚ ਬੈਠ ਕੇ ਤੁਹਾਡਾ ਕੋਈ ਪੈਸਾ ਨਹੀਂ ਲੱਗਣਾ, ਤੁਹਾਡੇ ਜੀਵਨ ਬਦਲੂਗਾ, ਤੁਸੀਂ ਸਿਮਰਨ ਕਰਨ ਲੱਗ ਜਾਓਗੇ, ਹੌਲੀ ਹੌਲੀ ਤੁਹਾਡੀ ਵਾਹਿਗੁਰੂ ਜੀ ਹਰ ਇੱਕ ਤਮੰਨਾ ਪੂਰੀ ਕਰਨਗੇ, ਇਹ ਮੇਰੀ ਗਰੰਟੀ ਆ। ਬਹੁਤ ਭੈਣ ਭਰਾਵਾਂ ਦੇ ਜਿਨ੍ਹਾਂ ਨੇ ਭਰੋਸੇ ਨਾਲ ਕੀਤਾ, ਜਿਵੇਂ ਚੌਦਾਂ ਸੌ ਤੀਹ ਵਾਲਾ ਜੋ ਮੈਂ ਆਪਣੇ ਦੱਸਿਆ ਤੇ ਗੁਰਬਾਣੀ ਲਿਖਣੀ, ਹੋਰ ਵੀ ਜਿਵੇਂ ਪਾਣੀ ਦੇ ਵਿੱਚ ਨਮਕ ਵਾਲਾ, ਇੰਨੇ ਭੈਣ ਭਰਾਵਾਂ ਦੇ ਮੈਸੇਜ ਆਉਂਦੇ ਨੇ ਕਿ ਦੀਦੀ ਜਦੋਂ ਅਸੀਂ ਕਰਦੇ ਹਾਂ ਨਾ, ਸਾਡੇ ਘਰ ਦੇ ਵਿੱਚ ਬਹੁਤ ਜ਼ਿਆਦਾ ਬਰਕਤ ਤੇ ਬਹੁਤ ਜ਼ਿਆਦਾ ਸੁਭਾਅ ਬਦਲਣ ਲੱਗੇ ਨੇ, ਇੱਕ ਵੀ ਪੋਜ਼ਿਟਿਵਿਟੀ ਜੀ ਆਉਣ ਲੱਗੀ ਘਰ ਦੇ ਵਿੱਚ, ਐਂ ਲੱਗਦਾ ਵੀ ਨੈਗੇਟਿਵਿਟੀ ਖਤਮ ਹੋ ਰਹੀ ਹੈ ਤੇ ਸਾਡੇ ਘਰ ਦੇ ਪਰਿਵਾਰ ਦੇ ਮੈਂਬਰਾਂ ਦੇ ਸੁਭਾਅ ਬਦਲੀ ਜਾ ਰਹੇ ਨੇ। ਤਾਂ ਭਰੋਸਾ ਤੇ ਯਕੀਨ ਕਰਨਾ ਤੁਹਾਡਾ ਕੰਮ ਹੈ। ਤੁਹਾਡੀ ਭੈਣ ਨੂੰ ਜੋ ਜੋ ਵਾਹਿਗੁਰੂ ਜੀ ਨੌਲੇਜ ਬਖਸ਼ਦੇ ਨੇ, ਜੋ ਜੋ ਦੱਸਦੇ ਨੇ ਹਨਾ, ਮੈਂ ਉਹ ਤੁਹਾਡੇ ਨਾਲ ਸਾਂਝੀ ਕਰਦੀ ਰਹਾਂਗੀ। ਤੇ ਆਪਣੀ ਨਾ ਫੇਸਬੁੱਕ ਤੇ ਕਿਸੇ ਨੇ ਵੀਡੀਓ ਚੱਕ ਕੇ ਪਾਤੀ ਸੀ, ਉਹ ਤੇ ਨਾ ਇੱਕ ਭੈਣ ਨੇ ਕਮੈਂਟ ਕੀਤਾ ਹੋਇਆ, ਕਹਿੰਦੀ ਮੈਨੂੰ ਕਹਿੰਦੀ ਤੇਰੇ ਨਾਲੋਂ ਵੱਧ ਨੌਲੇਜ ਹੈ, ਮੈਂ ਤੇਰੇ ਨਾਲੋਂ ਵੱਧ ਜਾਣਦੀ ਹਾਂ। ਮੈਂ ਵੀ ਭੈਣੇ ਮੈਂ ਤਾਂ ਕਦੇ ਦੱਸਿਆ ਹੀ ਨਹੀਂ ਵੀ ਹਨਾ, ਵੀ ਮੈਂ ਤਾਂ ਕਦੇ ਆਪਣੀ ਨੌਲੇਜ ਦਾ, ਮੈਂ ਆਪਦੀ ਕਦੀ ਸਟੱਡੀ ਦਾ, ਮੈਂ ਆਪਦੀ ਕਦੀ ਪੜ੍ਹਾਈ ਦਾ, ਮੈਂ ਤਾਂ ਕਦੇ ਕੁਝ ਕਿਹਾ ਹੀ ਨਹੀਂ ਹੈਗਾ। ਵੀ ਐਵੇਂ ਨਾ ਜਲਸੀ ਨਾ ਫੀਲ ਕਰੀ ਜਾਇਆ ਕਰੋ, ਐਵੇਂ ਉਹ ਗੱਲ ਨਹੀਂ ਹੁੰਦੀ, ਕਹਿੰਦੇ ਦੂਜੇ ਨੂੰ ਦੇਖ ਦੇਖ ਕੇ ਡਰੀ ਜਾਂਦੇ ਹੁੰਦੇ ਨੇ ਹਨਾ, ਵੀ ਹਾਂ ਕਿਤੇ ਐ ਨਾ ਹੋ ਜੇ, ਐ ਨਾ ਹੋ ਜੇ। ਵੀ ਮੈਂ ਤਾਂ ਹੱਥ ਬੰਨ੍ਹ ਕੇ ਮੈਂ ਤਾਂ ਕਹਿੰਦੀ ਵੀ ਮੈਂ ਤਾਂ ਇੱਕ ਨਿਮਾਣੀ ਬਿਲਕੁਲ ਗਰੀਬ ਜਿਵੇਂ ਗ੍ਰਸਤੀ ਘਰਾਂ ਦੇ ਵਿੱਚ ਹਾਂ, ਮੈਂ ਕੋਈ ਬਾਬਾ ਨਹੀਂ, ਮੈਂ ਕੋਈ ਬ੍ਰਹਮ ਗਿਆਨੀ ਨਹੀਂ, ਮੈਂ ਕੋਈ ਗਿਆਨੀ ਵੀ ਨਹੀਂ, ਮੈਂ ਤਾਂ ਇੱਕ ਤੁਹਾਡੀ ਭੈਣ ਆ ਜਿਹੜੀ ਕਿ ਬਸ ਆਪਣੇ ਭੈਣ ਭਰਾਵਾਂ ਦਾ ਦੁੱਖ ਨਹੀਂ ਦੇਖ ਸਕਦੀ। ਵਾਹਿਗੁਰੂ ਜੀ ਨੇ ਪਤਾ ਨਹੀਂ ਇੱਧਰ ਕਿਵੇਂ ਲਾਤਾ। ਤਾਂ ਵੀਡੀਓ ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਸਬਸਕ੍ਰਾਈਬ ਕਰ ਲੈਣਾ ਤੇ ਹਾਈਪੀ ਦਾ ਬਟਨ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਜੀ।